ਭਾਈ ਸੰਦੀਪ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਦਸਤਾਰਬੰਦੀ ਮੁਕਾਬਲਾ ਕਰਵਾ ਰਹੇ ਹੋ ਤੁਸੀਂ, ਇੱਥੇ ਦਸਤਾਰ ਸਿਖਲਾਈ ਕੈਂਪ ਲਗਾਇਆ ਤੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਲਾਇਆ, ਕੀ ਮੈਸੇਜ ਅੱਜ ਤੁਹਾਡੇ ਵੱਲੋਂ ਨੌਜਵਾਨੀ ਨੂੰ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸ਼ਹੀਦਾਂ ਨੂੰ ਸਮਰਪਿਤ ਆ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਬਿਰਧ ਮਾਤਾ ਗੁਜਰੀ ਜੀ, ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਬਹੁਤ ਵੱਡਾ ਅੱਜ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ। ਤੇ ਇਹ ਜਿਹੜਾ ਕੈਂਪ ਆ, ਇਹ ਸਾਡੀ ਨੌਜਵਾਨਾਂ ਦੀ ਸੰਸਥਾ ਜਿਹੜੀ ਇਹਨਾਂ ਦੀ ਏਕ ਉਮੀਦ ਸ- ਪਾਇਲ ਜਿਹੜੀ ਸੰਸਥਾ ਅਤੇ ਜਿਹੜਾ ਸਿਕਲੀਗਰ ਭਾਈਚਾਰਾ, ਇਹਨਾਂ ਦੇ ਨੌਜਵਾਨਾਂ ਵੱਲੋਂ ਜਿਹੜੇ ਕੋਚ ਨੇ ਕਾਕਾ ਦਲੇਰ ਸਿੰਘ ਅਤੇ ਸਾਰੀ ਇਹਨਾਂ ਦੀ ਸਮੁੱਚੀ ਨੌਜਵਾਨ ਜਿੰਨੇ ਵੀ ਨੇ, ਇਹ ਆਏ ਸਾਲ ਰਲ ਕੇ ਇੱਥੇ ਉਪਰਾਲਾ ਕਰਦੇ ਨੇ। ਸੋ ਇਹ ਬਹੁਤ ਵੱਡਾ ਉਪਰਾਲਾ, ਨਾਲ ਦੀ ਨਾਲ ਗੁਰੂ ਕੇ ਲੰਗਰ ਲੱਗੇ ਨੇ, ਇਹ ਵੀ ਬਹੁਤ ਵੱਡਾ ਉਪਰਾਲਾ। ਸੋ ਅਸੀਂ ਚਾਹੁੰਦੇ ਹਾਂ ਵੀ ਆਉਣ ਵਾਲੀ ਜਿਹੜੀ ਪੀੜ੍ਹੀ ਆ, ਸਾਡੇ ਨੌਜਵਾਨ ਨੇ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣ ਔਰ ਇਹਨਾਂ ਦਾ ਲਾਹਾ ਲੈਣ, ਕਿਉਂਕਿ ਜਿਹੜੀ ਦਸਤਾਰ ਆ ਇਹ ਸਿਰ ਦਾ ਤਾਜ ਆ। ਮਹਾਰਾਜ ਨੇ ਬਹੁਤ ਵੱਡਾ ਤਾਜ ਬਖਸ਼ਿਆ ਸਿੱਖਾਂ ਨੂੰ, ਸੰਸਾਰ ਨੂੰ। ਸੋ ਇਹਦੇ ਲਈ ਇਹਨੂੰ ਉਤਸ਼ਾਹਤ ਕਰਨਾ, ਇਹਦਾ ਪ੍ਰਚਾਰ ਕਰਨਾ, ਇਹਦਾ ਪ੍ਰਸਾਰ ਕਰਨਾ, ਇਹ ਬਹੁਤ ਵੱਡਾ ਕਾਰਜ ਆ। ਇਹਨਾਂ ਨੌਜਵਾਨਾਂ ਨੂੰ ਅੱਜ ਦੇ ਦਿਨ ਇਹ ਮੁਬਾਰਕਬਾਦ ਵੀ ਦਿੰਦੇ ਆ ਕਿ ਬਹੁਤ ਵੱਡਾ ਕਾਰਜ ਕਰ ਰਹੇ ਨੇ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਕਿ ਇਹੋ ਜਿਹੇ ਸ਼ਲਾਘਾਯੋਗ ਕਾਰ- ਕਾਰਜਾਂ ਦਾ ਵੱਧ ਤੋਂ ਵੱਧ ਸਾਥ ਦਿਓ ਔਰ ਇਹਨਾਂ ਦੇ ਨਾਲ ਡਟ ਕੇ ਇਹਨਾਂ ਨੌਜਵਾਨਾਂ ਨੂੰ ਹੋਰ ਉਤਸ਼ਾਹਤ ਕਰੋ।
ਤੁਹਾਡੀ ਜਥੇਬੰਦੀ ਵੱਲੋਂ ਕੀ ਮੈਸੇਜ ਆ ਨੌਜਵਾਨੀ ਜਿਹੜੀ ਨੂੰ ਕਹਿੰਦੇ ਨੇ ਅਤਰੀ ਮਿੱਟੀ ਹੀਰਾ ਜੀ, ਇਹ ਐ ਨਹੀਂ ਜੀ ਕਰਦੇ। ਅੱਜ ਅਸੀਂ ਇੱਥੇ ਨਹੀਂ, ਸਭਾ ਤੇ ਵੀ ਦੇਖਦੇ ਆ ਸਾਰੇ ਨੌਜਵਾਨਾਂ ਦੇ ਯੂਥ ਦਾ ਵੱਡਾ ਸੰਯੋਗ ਦੀ ਲੰਗਰਾਂ 'ਚ ਹੋਵੇ, ਚਾਹੇ ਉਹ ਕਿਸੇ ਕਿਸੇ ਵੀ ਸੁਵਿਧਾ ਦੇ ਦਿੰਦੇ ਹੋਣ, ਚਾਹੇ ਉੱਥੇ ਸੇਵਾ 'ਚ ਹੋਣ, ਕੀ ਮੈਸੇਜ ਆ ਉਹਨਾਂ ਬਾਰੇ ਤੁਹਾਡਾ?
ਨਹੀਂ, ਬਹੁਤ ਵੱਡੀ ਗੱਲ ਆ ਜੀ। ਇਸ ਵਾਰ ਤਾਂ ਜਿਹੜਾ ਪੰਜਾਬ ਦਾ ਨੌਜਵਾਨ ਆ, ਚਾਹੇ ਹਿੰਦੂ ਹੋਵੇ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਪੰਜਾਬ ਦਾ ਨੌਜਵਾਨ ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਹੱਕਾਂ ਲਈ ਜਾਗਰੂਕ ਹੋਇਆ। ਖਾਸ ਕਰਕੇ ਜਿਹੜੀ ਸਿੱਖ ਨੌਜਵਾਨੀ ਆ, ਉਹ ਆਪਣੇ ਘਰ ਪਰਤ ਰਹੀ ਆ, ਆਪਣੇ ਮੁਹਾਂਦਰੇ 'ਚ ਪਰਤ ਰਹੀ ਆ, ਆਪਣੀ ਅਸਲ ਵੇ ਵੇਸ਼ਭੂਸ਼ਾ ਜਿਹੜੀ ਉਹ 'ਚ ਪਰਤ ਰਹੀ ਆ। ਸੋ ਤੁਸੀਂ ਸਭਾ ਤੇ ਵੀ ਦੇਖਿਆ, ਥਾਂ ਥਾਂ ਦੇਖਿਆ, ਨੌਜਵਾਨ ਆ ਜਿਹੜਾ ਉਹ ਅੱਗੇ ਹੋ ਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਿਹਾ।
ਬਿਲਕੁਲ ਬਿਲਕੁਲ, ਕਿਉਂਕਿ ਜਿੱਥੇ ਦੇਖਦੇ ਨੇ ਆਪਾਂ ਬੱਚੇ ਨੇ, ਉਹ ਉਮਰ ਇਹੋ ਜਿਹੀ ਹੁੰਦੀ ਆ, ਫਿਰ ਵੀ ਐਤਕੀ ਜ਼ਿਆਦਾ ਬਹੁਤ ਜ਼ਿਆਦਾ ਸਭਾ ਤੇ ਦੇਖਣ ਨੂੰ ਜ਼ਰੂਰ ਮਿਲਿਆ ਵੀ ਸਿੱਖੀ ਸਰੂਪ 'ਚ ਬੱਚੇ ਪਰਤ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲੇਰ ਸਿੰਘ ਹੈ ਜੀ।
ਤੇ ਅੱਜ ਕਿੰਨੇ ਕੁ ਬੱਚਿਆਂ ਨੂੰ ਤੁਸੀਂ ਦਸਤਾਰ ਸਿਖਲਾਈ ਕੈਂਪ 'ਚ ਤੁਹਾਡੇ ਕੋਲ ਪਹੁੰਚੇ ਨੇ?
ਘੱਟ ਤੋਂ ਘੱਟ ਪੰਜਾਹ ਤੋਂ ਸੱਠ ਬੱਚੇ ਤਾਂ ਹੋ ਗਏ ਹੋਣਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਹੁਣ ਤੱਕ।
ਅੱਜ ਤੁਹਾਡਾ ਪਹਿਲਾ ਉਪਰਾਲਾ ਸੀਗਾ ਇਹ,
ਹਾਂਜੀ ਹਾਂਜੀ, ਪਹਿਲਾ ਉਪਰਾਲਾ ਸੀਗਾ ਜੀ।
ਤੇ ਕੁਝ ਬੱਚਿਆਂ ਨੂੰ ਇੱਥੇ ਦਸਤਾਰਾਂ ਵੀ ਦਿੱਤੀਆਂ ਨੇ ਜਾਂ ਕਿੱਦਾਂ?
ਹਾਂ ਹਾਂਜੀ ਹਾਂਜੀ, ਜਿਵੇਂ ਕਿ ਫਤਿਹਗੜ੍ਹ ਸਾਹਿਬ ਨੂੰ ਜਾ ਰਹੀ ਹੈ ਸੰਗਤ, ਕਈ ਸੰਗਤ ਕੋਲ ਦਸਤਾਰਾਂ ਨਹੀਂ ਹੈਗੀਆਂ ਅਤੇ ਉਹਨਾਂ ਵਾਸਤੇ ਦਸਤਾਰਾਂ ਦੀ ਸੇਵਾ ਵੀ ਲਾਈ ਗਈ ਹੈ ਜੀ।
ਬਿਲਕੁਲ ਬਿਲਕੁਲ ਹੂੰ ਠੀਕ ਆ। ਤਕਰੀਬਨ ਕਿੰਨੀਆਂ ਕੁ ਦਸਤਾਰਾਂ ਦੇ ਚੁੱਕੇ ਹੋ ਤੁਸੀਂ ਇੱਥੋਂ?
ਘੱਟੋ ਘੱਟ ਤੀਹ ਤੋਂ ਪੰਜਾਹ ਦੇ ਪਲੱਸ ਹੋ ਗਈਆਂ ਹੋਣਗੀਆਂ ਜੀ, ਪੰਜਾਹ ਤੋਂ ਪਲੱਸ ਹੀ ਹੋ ਗਈਆਂ ਹੋਣਗੀਆਂ ਜੀ।
ਹਾਂ, ਜਿਹੜੇ ਮਤਲਬ ਜਾਂਦੇ ਨੇ ਕੋਈ ਰੁਮਾਲ ਟੋਪੀ ਬਲੈਤੀ ਆ, ਉਹਨਾਂ ਬੱਚਿਆਂ ਨੂੰ ਤੁਸੀਂ ਦਸਤਾਰਾਂ ਦਿੱਤੀਆਂ ਨੇ।
ਲੋੜਵੰਦ ਨੇ ਜਿਹੜੇ, ਹਾਂਜੀ। ਹਾਂਜੀ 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 ਹਾਂਜੀ। ਬਸ ਮੈਂ ਤਾਂ ਇਹੀ ਕਹਿ ਇਹੀ ਕਹਿਣਾ ਚਾਹੁੰਦਾ ਕਿ ਸਾਰੇ ਦਸਤਾਰਾਂ ਬੰਨੋ, ਗੁਰੂ ਵਾਲੇ ਬਣੋ, ਦਸਤਾਰ ਨਾਲ ਜੁੜੋ। ਅਤੇ ਬਾਕੀ ਮੇਰੇ ਭਰਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਟੀਮ ਏਕ ਉਮੀਦ ਪਾਇਲ ਅਤੇ ਆਪਣੇ ਦਿਲਪ੍ਰੀਤ ਵੀਰ ਹੋਣੀ ਅਤੇ ਮੇਰੇ ਜਿਹੜੇ ਨਾਲ ਖੜ੍ਹਦੇ ਨੇ ਮੇਰੇ ਭਰਾ, ਉਹਨਾਂ ਨੇ ਉਹਨਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਹੋਇਆ। ਇੱਕ ਆਪਣਾ ਸੋਨੂੰ ਭਰਾ ਟੀਮ ਏਕ ਉਮੀਦ ਪਾਇਲ ਤੋਂ ਨੇ ਅਤੇ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਢਿੱਲੋਂ ਸਰ ਅਤੇ ਸਾਰੇ ਵੀਰਾਂ ਨੇ ਪੂਰਾ ਸਹਿਯੋਗ ਦਿੱਤਾ, ਤਾਂ ਇਹ ਅੱਜ ਕੈਂਪ ਲਾਇਆ ਗਿਆ।
ਇਹ ਜਿਹੇ ਚੰਗੇ ਕੰਮ 'ਚ ਹਰ ਇੱਕ ਸਹਿਯੋਗ ਦਿੰਦੇ ਨੇ, ਸਹਿਯੋਗ ਲੈਣ ਵਾਲਾ ਵੀ ਚਾਹੀਦਾ। ਤੇ ਇੱਥੇ ਨੌਜਵਾਨੀ ਯੂਥ ਨੂੰ ਜੇ ਤੁਸੀਂ ਜੋੜਦੇ ਹੋ ਤਾਂ ਦਸਵੇਂ ਪਾਤਸ਼ਾਹ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰੋਗੇ, ਕਿਉਂਕਿ ਇਹ ਜਿਹੜਾ ਉਪਰਾਲਾ ਹੁੰਦਾ ਬਹੁਤ ਵੱਡਾ ਉਪਰਾਲਾ ਹੁੰਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਮੈਸੇਜ ਆ ਦਰਸ਼ਨ ਸਿੰਘ ਜੀ, ਭਾਈ ਦਰਸ਼ਨ ਸਿੰਘ ਜੀ ਜਿਹੜੇ ਬਾਬਾ ਮੋਤੀ ਰਾਮ ਮਹਿਰਾ ਜੀ ਸੰਸਥਾ ਦੇ ਨਾਲ ਨੇ ਅਟੈਚ, ਕੀ ਮੈਸੇਜ ਅੱਜ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਉਹਨਾਂ ਵੱਲੋਂ ਇੱਥੇ ਲੰਗਰ ਲਗਾਇਆ ਗਿਆ ਤੇ ਨਾਲ ਸਾਨੂੰ ਇਹ ਸਾਡੇ ਭਰਾ ਮਿਲੇ, ਇਹਨਾਂ ਨੇ ਦਸਤਾਰਾਂ ਦਾ ਲੰਗਰ ਲਾਇਆ। ਇਹ ਬਹੁਤ ਹੀ ਵੱਡਾ ਉਪਰਾਲਾ ਹੈ। ਅੱਜ ਸੰਗਤ ਦੇ ਵਿੱਚ ਬੜਾ ਉਤਸ਼ਾਹ ਹੈ, ਸੰਗਤ ਦੇ ਵਿੱਚ ਬੜਾ ਉਤਸ਼ਾਹ ਹੋਇਆ, ਕਿਉਂਕਿ ਜੋ ਲੰਗਰਾਂ ਦਸਤਾਰਾਂ ਦਾ ਸਜਾਇਆ ਗਿਆ ਨਾਲ, ਇਹਦੇ ਨਾਲ ਸਾਨੂੰ ਸਾਨੂੰ ਮਜ਼ਬੂਤੀ ਬਹੁਤ ਮਿਲੀ ਹੈ। ਸਾਨੂੰ ਲੰਗਰਾਂ ਦੇ ਵਿੱਚ ਸਭ ਤੋਂ ਵੱਧ ਵੱਧ ਤੋਂ ਵੱਧ ਲੰਗਰ ਵੀ ਜਿੰਨਾ ਛਕਿਆ ਤੇ ਇੱਧਰ ਵੀ ਬਿਲਕੁਲ ਸਾਥ ਦਿੱਤਾ ਉਹਨਾਂ ਨੇ।
ਬਿਲਕੁਲ ਬਿਲਕੁਲ। ਜਿੱਧਰ ਆਪਾਂ ਦੁੱਧ ਦਾ ਲੰਗਰ ਛਕਾਇਆ, ਅੱਜ ਦਸਤਾਰਾਂ ਦਾ ਲੰਗਰ ਵੀ ਸਜਾਇਆ, ਕਿਉਂਕਿ ਇਹ ਵੱਡੀ ਗੱਲ ਆ ਵੀ ਜਿਹੜਾ ਬਾਬਾ ਮੋਤੀ ਰਾਮ ਮਹਿਰਾ ਇੱਥੇ ਸੰਸਥਾ ਤੇ ਉਹਨਾਂ ਦੇ ਪੁਰਾਣੇ ਮੈਂਬਰ ਨੇ ਭਾਈ ਦਰਸ਼ਨ ਸਿੰਘ ਜੀ।
ਬਿਲਕੁਲ।
ਧੰਨਵਾਦ ਭਾਈ ਦਰਸ਼ਨ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।